ਪ੍ਰਭੂ ਦੇ ਨਾਮ ਦੀ ਸਤੁਤੀ ਹੋਵੇ। ਪਰਮੇਸ਼ਰ ਨੇ ਇੱਕ ਵਾਰ ਫਿਰ ਸਾਨੂੰ ਆਪਣਾ ਵਚਨ ਸਿੱਖਣ ਦੇ ਲਈ ਮੌਕਾ ਦਿੱਤਾ ਆ। ਸੋ ਅਸੀਂ ਜੋ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸਿੱਖ ਰਹੇ ਹਾਂ ਰੋਮੀਆਂ ਦੀ ਪੱਤਰੀ ਦੇ ਬਾਰੇ, ਜੋ ਸਭ ਤੋਂ ਪਹਿਲਾਂ ਮੈਂ ਰੋਮੀਆਂ ਦੀ ਪੱਤਰੀ ਦੇ ਬਾਰੇ ਜਾਣਕਾਰੀ ਦਿੱਤੀ, ਜਿਸ ਦੇ ਵਿੱਚ ਰੋਮੀਆਂ ਦੀ ਪੱਤਰੀ ਕਦੋਂ, ਕਿੱਥੇ ਔਰ ਕਿਉਂ ਲਿਖੀ ਗਈ ਔਰ ਕੌਣ ਇਸ ਪੱਤਰੀ ਨੂੰ ਰੋਮ ਦੇ ਵਿੱਚ ਪਹੁੰਚਾ ਰਿਹਾ ਆ ਔਰ ਪ੍ਰਭੂ ਦਾ ਦਾਸ ਪੌਲਸ ਉਸ ਸਮੇਂ ਕਿਹੜੀ ਜਗ੍ਹਾ ਦੇ ਉੱਪਰ ਆ ਜਦੋਂ ਇਸ ਪੱਤਰੀ ਨੂੰ ਲਿਖ ਰਿਹਾ ਆ ਔਰ ਕਿਹੜੀ ਈਸਵੀ ਦੇ ਵਿੱਚ ਇਸ ਪੱਤਰੀ ਨੂੰ ਲਿਖਿਆ ਗਿਆ ਆ। ਇਹ ਸਾਰੀ ਜਾਣਕਾਰੀ ਮੈਂ ਪਹਿਲੇ ਭਾਗ ਦੇ ਵਿੱਚ ਜੋ ਟਾਈਟਲ ਦਿੱਤਾ ਸੀ ਰੋਮੀਆਂ ਦੀ ਪੱਤਰੀ ਦੀ ਜਾਣਕਾਰੀ, ਅਗਰ ਤੁਸੀਂ ਉਹ ਨਹੀਂ ਸੁਣਿਆ ਤਾਂ ਤੁਸੀਂ ਉਹਨੂੰ ਸੁਣੋ, ਤਾਂ ਹੀ ਤੁਹਾਨੂੰ ਪਤਾ ਲੱਗ ਸਕਦਾ ਆ ਕਿ ਰੋਮੀਆਂ ਦੀ ਪੱਤਰੀ ਕਦੋਂ, ਕਿਉਂ ਔਰ ਕਿੱਥੇ ਲਿਖੀ ਗਈ ਆ। ਸੋ ਅੱਜ ਅਸੀਂ ਰੋਮੀਆਂ ਦੀ ਪੱਤਰੀ ਦੇ ਬਾਰੇ ਜੋ ਦੇਖਣ ਦੇ ਲਈ ਜਾ ਰਹੇ ਹਾਂ, ਅੱਜ ਅਸੀਂ ਰੋਮੀਆਂ ਦੀ ਪੱਤਰੀ ਇੱਕ ਅਧਿਆਏ ਔਰ ਉਸ ਦਾ ਇੱਕ ਵਚਨ ਤੋਂ ਲੈ ਕੇ 7 ਵਚਨ ਤੱਕ ਸਿੱਖਾਂਗੇ। ਕਿਉਂ ਅਸੀਂ ਰੋਮੀਆਂ ਦੀ ਪੱਤਰੀ ਦੇ ਬਾਰੇ ਦੇਖ ਰਹੇ ਹਾਂ ਔਰ ਸਿੱਖ ਰਹੇ ਹਾਂ? ਰੋਮੀਆਂ ਦੀ ਪੱਤਰੀ ਉਹ ਪੱਤਰੀ ਆ ਜਿਸ ਨੇ ਬਹੁਤ ਸਾਰੇ ਇਤਿਹਾਸ ਨੂੰ ਬਦਲਿਆ, ਬਹੁਤ ਸਾਰੇ ਲੋਕਾਂ ਦੇ ਜੀਵਨ ਨੂੰ ਬਦਲਿਆ ਔਰ ਇਹਦਾ ਅਸਲੀ ਮਕਸਦ ਜੋ ਸੁਭ ਸਮਾਚਾਰ ਦੀ ਸਾਮਰਥ ਪ੍ਰਭੂ ਦਾ ਦਾਸ ਪੌਲਸ ਸਾਡੇ ਸਾਹਮਣੇ ਲੈ ਕੇ ਆ ਰਿਹਾ ਆ, ਜੋ ਯਹੂਦੀਆਂ ਦੇ ਲਈ ਔਰ ਗੈਰ ਯਹੂਦੀਆਂ ਦੇ ਲਈ ਵੀ ਆ ਔਰ ਪੂਰੇ ਜਗਤ ਦੇ ਲਈ ਵੀ ਆ। ਜਿਨ੍ਹਾਂ ਦੇ ਵਿੱਚ ਅਸੀਂ ਦੇਖਦੇ ਹਾਂ ਦੋ ਪ੍ਰਭੂ ਦੇ ਦਾਸ ਮਾਰਟਿਨ ਲੂਥਰ ਔਰ ਜੌਨ ਵੈਸਲੀ, ਜੋ ਇਸ ਪੱਤਰੀ ਤੋਂ ਬਹੁਤ ਪ੍ਰਭਾਵਿਤ ਹੋਏ ਔਰ ਉਹਨਾਂ ਦੇ ਜੀਵਨ ਦੇ ਵਿੱਚ ਰੋਮੀਆਂ ਦੀ ਪੱਤਰੀ ਦੇ ਉਹਨਾਂ ਵਚਨਾਂ ਨੇ ਕੰਮ ਕੀਤਾ, ਉਹਨਾਂ ਦਾ ਖੁਦ ਦਾ ਜੀਵਨ ਬਦਲਿਆ ਔਰ ਉਹ ਫਿਰ ਇਤਿਹਾਸ ਬਦਲਣ ਵਾਲੇ ਬਣ ਗਏ। ਸੋ ਇਹ ਪੱਤਰੀ ਜਦੋਂ ਅਸੀਂ ਪ੍ਰਾਰਥਨਾ ਦੁਆਰਾ ਪੜ੍ਹਦੇ ਹਾਂ ਤਾਂ ਬਹੁਤ ਜ਼ਿਆਦਾ ਸਾਮਰਥੀ ਆ ਔਰ ਇਹਦੇ ਵਿੱਚ ਲਿਖੇ ਗਏ ਜਿਹੜੇ ਵਚਨ ਆ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਦੇ ਆ। ਸੋ ਮੈਂ ਚਾਹੂੰਗਾ ਕਿ ਅਸੀਂ ਰੋਮੀਆਂ ਦੀ ਪੱਤਰੀ ਦੀ ਵੱਲ ਚੱਲੀਏ। ਜੋ ਅਸੀਂ ਸਿੱਖਣਾ ਆ, ਮੈਂ ਇੱਕ ਵਾਰ ਫਿਰ ਦੱਸਦਾ, ਰੋਮੀਆਂ ਦੀ ਪੱਤਰੀ ਇੱਕ ਅਧਿਆਏ ਇੱਕ ਵਚਨ ਤੋਂ ਲੈ ਕੇ ਅਸੀਂ 7 ਵਚਨ ਤੱਕ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਸਿੱਖਦੇ ਜਾਵਾਂਗੇ। ਆਈਏ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਪੜਾਂਗੇ। ਰੋਮੀਆਂ ਦੀ ਪੱਤਰੀ ਇੱਕ ਅਧਿਆਏ ਇੱਕ ਵਚਨ ਤੋਂ ਲੈ ਕੇ 7 ਵਚਨ ਤੱਕ।
ਲਿਖ ਤੂੰ ਪੌਲਸ, ਯੀਸ਼ੂ ਮਸੀਹ ਦਾ ਦਾਸ, ਜਿਹੜਾ Rasul ਬਣਨ ਲਈ ਸੱਦਿਆ ਗਿਆ।
ਸੋ ਸਭ ਤੋਂ ਪਹਿਲਾਂ ਲਿਖਤੁਮ ਪੌਲਸ, ਜੋ ਮਸੀਹ ਯੀਸ਼ੂ ਦਾ ਦਾਸ। ਸੋ ਪੌਲਸ ਇਧਰ ਆਪਣੇ ਆਪ ਨੂੰ ਦਾਸ ਸ਼ਬਦ ਇਸਤੇਮਾਲ ਕਰ ਰਿਹਾ ਆ। ਜੋ ਦਾਸ ਆ, ਉਹ ਹਮੇਸ਼ਾ ਆਪਣੇ ਸਵਾਮੀ ਦੇ ਅਧੀਨ ਰਹਿੰਦਾ ਆ ਔਰ ਜੋ ਸਵਾਮੀ ਦਾਸ ਨੂੰ ਕੰਮ ਸੌਂਪਦਾ ਆ, ਦਾਸ ਉਸੇ ਪ੍ਰਕਾਰ ਉਸ ਕੰਮ ਨੂੰ ਕਰਦਾ ਆ। ਜਿਹਦੇ ਲਈ ਅਸੀਂ ਪਰਮੇਸ਼ਰ ਦੇ ਵਚਨ ਨੂੰ ਦੇਖਦੇ ਹਾਂ ਕਿ ਪੌਲਸ ਜਦੋਂ ਦਾਸ ਸ਼ਬਦ ਵਰਤ ਰਿਹਾ ਆ, ਤਾਂ ਇਹਦੇ ਦੋ ਸ਼ਬਦ ਅਸੀਂ ਯੂਨਾਨੀ ਦੇ ਵਿੱਚ ਦੇਖਦੇ ਹਾਂ, ਜਿਹਦਾ ਇੱਕ ਮਤਲਬ ਆ ਡੋਲੋਸ ਔਰ ਦੂਸਰਾ ਡਾਇਕੋਨੋਸ। ਇਹਨਾਂ ਦੋਨਾਂ ਸ਼ਬਦਾਂ ਦਾ ਸੇਮ ਮਤਲਬ ਆ ਨਮਰ, ਛੋਟਾ। ਲੇਕਿਨ ਜਦੋਂ ਅਸੀਂ ਡੋਲੋਸ ਤੇ ਧਿਆਨ ਦਿੰਨੇ ਆ ਤੇ ਇਹਦਾ ਮਤਲਬ ਸਭ ਤੋਂ ਛੋਟਾ। ਪ੍ਰਭੂ ਦਾ ਦਾਸ ਪੌਲਸ, ਜਿਸ ਦਾ ਨਾਮ ਸ਼ੌਲ, ਔਰ ਸ਼ੌਲ ਆ ਜਿਹੜਾ ਉਹ ਇੱਕ ਇਬਰਾਨੀ ਸ਼ਬਦ ਆ, ਔਰ ਜਿਹੜਾ ਪੌਲ ਨਾਮ ਆ ਇਹ ਇੱਕ ਲਤੀਨੀ ਸ਼ਬਦ ਆ, ਲਤੀਨੀ ਨਾਮ ਆ, ਜਿਹਦਾ ਨਾਮ ਦਾ ਪੌਲ ਦਾ ਮਤਲਬ ਆ ਬਿਲਕੁਲ ਛੋਟਾ। ਸੋ ਅਸੀਂ ਇਸ ਤਰ੍ਹਾਂ ਜਾਣ ਸਕਦੇ ਹਾਂ, ਸਿੱਖ ਸਕਦੇ ਹਾਂ ਕਿ ਪ੍ਰਭੂ ਦਾ ਦਾਸ ਪੌਲਸ ਇਧਰ ਉਸ ਨਾਮ ਨੂੰ ਇਸਤੇਮਾਲ ਕਰ ਰਿਹਾ ਕਿ ਪ੍ਰਭੂ ਦਾ ਦਾਸ ਆਪਣੇ ਆਪ ਨੂੰ ਬਿਲਕੁਲ ਛੋਟਾ ਕਰਦੇ ਹੋਏ ਪਹਿਲਾਂ Rasul ਸ਼ਬਦ ਨਹੀਂ ਵਰਤ ਰਿਹਾ, ਪਹਿਲਾਂ ਦਾਸ ਸ਼ਬਦ ਦਾ ਇਸਤੇਮਾਲ ਕਰ ਰਿਹਾ ਆ। ਕਿਉਂ? ਕਿਉਂਕਿ ਉਹ ਇਧਰ ਪੱਤਰੀ ਨੂੰ ਲਿਖਦੇ ਸਮੇਂ ਉਹ ਬੋਲ ਰਿਹਾ ਹੈ ਕਿ ਲਿਖਤਮ ਪੌਲਸ ਮਸੀਹ ਯੀਸ਼ੂ ਦਾ ਦਾਸ। ਸੋ ਆਪਣੇ ਆਪ ਨੂੰ ਛੋਟਾ ਕਰਦੇ ਹੋਏ, ਆਪਣੇ ਆਪ ਨੂੰ ਪਹਿਲਾਂ ਉੱਚੀ ਪਦਵੀ ਤੇ ਨਹੀਂ ਲੈ ਕੇ ਆ ਰਿਹਾ, ਆਪਣੇ ਆਪ ਨੂੰ ਪਹਿਲਾਂ ਇੱਕ ਨਮਰ ਤੌਰ ਤੇ ਇੱਕ ਛੋਟਾ ਕਰਕੇ ਪੇਸ਼ ਕਰ ਰਿਹਾ ਹੈ। ਜਦੋਂ ਅਸੀਂ ਪਰਮੇਸ਼ਰ ਦੇ ਵਚਨ ਨੂੰ ਦੇਖਦੇ ਹਾਂ ਤਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਵੀ ਮੂਸਾ ਦੇ ਬਾਰੇ ਸ਼ਬਦ ਇਹ ਵਰਤਿਆ ਗਿਆ ਕਿ ਮੂਸਾ ਪਰਮੇਸ਼ਰ ਦਾ ਦਾਸ, ਫਿਰ ਯਹੋਸ਼ੂ ਪਰਮੇਸ਼ਰ ਦਾ ਦਾਸ, ਜਿਹਦੇ ਲਈ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਯਹੋਸ਼ੂ ਦੀ ਕਿਤਾਬ ਔਰ ਉਸ ਦਾ 14 ਅਧਿਆਇ ਔਰ ਉਸ ਦਾ 7 ਵਚਨ ਪੜਾਂਗੇ। ਯਹੋਸ਼ੂ ਦੀ ਕਿਤਾਬ 14 ਅਧਿਆਇ ਔਰ ਉਸ ਦਾ 7 ਵਚਨ।
ਮੈਂ 40 ਵਰ੍ਹਿਆਂ ਦਾ ਸਾਂ ਜਦ ਯਹੋਵਾ ਦੇ ਦਾਸ ਮੂਸਾ ਨੇ ਮੈਨੂੰ ਕਦੇਸ਼ ਬਰਨਿਆ ਤੋਂ ਉਸ ਦੇਸ਼ ਦਾ ਖੋਜ ਕੱਢਣ ਲਈ ਘੱਲਿਆ।
ਸੋ ਇੱਧਰ ਲਿਖਿਆ ਮੈਂ 40 ਵਰਿਆਂ ਦਾ ਸੀ ਜਦੋਂ ਪਰਮੇਸ਼ਰ ਦਾ ਦਾਸ ਕੌਣ? ਮੂਸਾ। ਸੋ ਫਿਰ ਅਸੀਂ ਪੜ੍ਹਦੇ ਹਾਂ ਯਹੋਸ਼ੂ ਦੀ ਕਿਤਾਬ 24 ਅਧਿਆਇ ਔਰ ਉਸ ਦਾ 29 ਵਚਨ।
ਤਾਂ ਇਉਂ ਹੋਇਆ ਕਿ ਇਹਨਾਂ ਗੱਲਾਂ ਦੇ ਪਿੱਛੋਂ ਨੂਨ ਦਾ ਪੁੱਤਰ ਯਹੋਸ਼ੂਆ, ਯਹੋਵਾ ਦਾ ਦਾਸ।
ਇਧਰ ਵੀ ਸ਼ਬਦ ਜਿਹੜਾ ਆ ਰਿਹਾ, ਯਹੋਵਾ ਦਾ ਦਾਸ। ਸੋ ਉਸ ਸਮੇਂ ਵੀ ਮੂਸਾ ਪਰਮੇਸ਼ਰ ਦਾ ਦਾਸ, ਯਹੋਸ਼ੂ ਪਰਮੇਸ਼ਰ ਦਾ ਦਾਸ ਔਰ ਦਾਊਦ ਦੇ ਬਾਰੇ ਵੀ ਲਿਖਿਆ ਗਿਆ ਕਿ ਉਹ ਪਰਮੇਸ਼ਰ ਦਾ ਦਾਸ। ਸੋ ਪੌਲਸ ਵੀ ਇਸ ਸ਼ਬਦ ਦਾ ਇਸਤੇਮਾਲ ਕਰ ਰਿਹਾ ਆ, ਜਿਹਨੂੰ ਡੋਲੋਸ ਅਸੀਂ ਬੋਲਦੇ ਆ, ਜਿਹਦਾ ਮਤਲਬ ਆ ਸਭ ਤੋਂ ਛੋਟਾ। ਅੱਗੇ ਪ੍ਰਭੂ ਦਾ ਦਾਸ ਬੋਲਦਾ ਆ ਕਿ ਰਸੂਲ, ਰਸੂਲ ਸ਼ਬਦ ਜੋ ਵਰਤਿਆ ਗਿਆ ਆ, ਪੜਾਂਗੇ ਪ੍ਰਭੂ ਦੇ ਵਚਨ ਦੇ ਵਿੱਚੋਂ, ਉਹੀ ਆਇਤ ਨੂੰ ਅਸੀਂ ਪੜਾਂਗੇ, ਉਸ ਆਇਤ ਤੇ ਅਸੀਂ ਧਿਆਨ ਕਰਾਂਗੇ।
ਲਿਖਤੁਮ ਪੌਲਸ, ਜਿਹੜਾ ਮਸੀਹ ਯੀਸ਼ੂ ਦਾ ਦਾਸ, ਜਿਹੜਾ ਰਸੂਲ ਬਣਨ ਲਈ ਸੱਦਿਆ ਗਿਆ ਅਤੇ ਪਰਮੇਸ਼ਵਰ ਦੀ ਖੁਸ਼ਖਬਰੀ ਦੇ ਲਈ ਵੱਖਰਾ ਕੀਤਾ ਗਿਆ।
ਸੋ ਲਿਖਿਆ ਰਸੂਲ ਬਣਨ ਦੇ ਲਈ ਸੱਦਿਆ ਗਿਆ, ਪਹਿਲਾਂ ਦਾਸ ਔਰ ਫਿਰ ਰਸੂਲ। ਸੋ ਰਸੂਲ ਬਣਨ ਦੇ ਲਈ ਸੱਦਿਆ ਗਿਆ। ਰਸੂਲ ਕੌਣ ਹੋ ਸਕਦਾ ਹੈ? ਜਦੋਂ ਅਸੀਂ ਰਸੂਲ ਦੇ ਬਾਰੇ ਪਰਮੇਸ਼ਰ ਦੇ ਵਚਨ ਚੋਂ ਦੇਖਦੇ ਹਾਂ ਜਾਂ ਰਸੂਲ ਦੀ ਸੇਵਕਾਈ ਨੂੰ ਦੇਖਦੇ ਹਾਂ, ਤਾਂ ਅਸੀਂ ਉਸ subject ਨੂੰ ਨਹੀਂ ਸਿੱਖਾਂਗੇ, ਲੇਕਿਨ ਥੋੜਾ ਉਸ ਦੇ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਜੋ ਰਸੂਲ ਆ ਉਹ ਕਿਸ ਪ੍ਰਕਾਰ ਕਲੀਸਿਆਵਾਂ ਨੂੰ ਸਥਾਪਿਤ ਕਰਦਾ ਆ ਔਰ ਸ਼ੈਤਾਨ ਦੇ ਗੜ੍ਹਾਂ ਨੂੰ ਤੋੜ ਕੇ ਕਿਵੇਂ ਉਸ ਜਗ੍ਹਾ ਤੇ ਪਰਮੇਸ਼ਰ ਦੇ ਰਾਜ ਨੂੰ ਸਥਾਪਿਤ ਕਰਦਾ ਆ। ਬਹੁਤ ਸਾਰੇ ਸੇਵਕ ਉਹਨਾਂ ਦੇ ਦੁਆਰਾ ਤਿਆਰ ਹੁੰਦੇ ਆ। ਰਸੂਲ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਜੋ ਕੰਮ ਕਰਦਾ ਆ, ਮੈਂ ਉਹਦੇ ਬਾਰੇ ਤੁਹਾਨੂੰ ਦੱਸ ਰਿਹਾ ਆ ਕਿਵੇਂ ਰਸੂਲ ਦੇ ਕੰਮ ਨੂੰ ਦੇਖਿਆ ਜਾ ਸਕਦਾ ਆ। ਸੋ ਅਗਲੀ ਗੱਲ ਅਸੀਂ ਦੇਖਦੇ ਹਾਂ ਰਸੂਲ। ਰਸੂਲ ਉਹ ਲੋਕ, ਉਹ ਚੇਲੇ ਜੋ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਨਾਲ ਰਹੇ ਔਰ ਜਿਨ੍ਹਾਂ ਨੂੰ ਪਹਿਲਾਂ ਤੋਂ ਠਹਿਰਾਇਆ ਗਿਆ ਔਰ ਜਿਨ੍ਹਾਂ ਨੇ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਨੂੰ ਆਮੋ ਸਾਹਮਣੇ ਦੇਖਿਆ। ਸੋ ਆਪਾਂ ਇਸ ਸਵਾਲ ਨੂੰ ਦੇਖ ਸਕਦੇ ਹਾਂ ਕਿ ਪੌਲਸ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਆਮੋ ਸਾਹਮਣੇ ਦੇਖਿਆ। ਦਮਿਸ਼ਕ ਦੇ ਰਸਤੇ ਦੇ ਉੱਪਰ ਉਹਦੀ ਪਰਮੇਸ਼ਰ ਦੇ ਨਾਲ ਆਮੋ ਸਾਹਮਣੇ ਕੀ ਹੋਈ ਆ, ਮੁਲਾਕਾਤ ਹੋਈ ਆ, ਜੋ ਉਹ ਆਪਣੇ ਵਚਨ ਦੇ ਵਿੱਚ ਇਸ ਪ੍ਰਕਾਰ ਤਜਰਬੇ ਨੂੰ ਲਿਖਦਾ ਆ, ਜੋ ਸਾਨੂੰ ਮਿਲਦਾ ਪ੍ਰਭੂ ਦੇ ਵਚਨ ਦੇ ਵਿੱਚੋਂ, ਪਹਿਲਾ ਕੁਰਿੰਥੀਆਂ ਔਰ 9 ਅਧਿਆਏ ਔਰ ਉਸ ਦਾ ਇੱਕ ਵਚਨ।
ਕੀ ਮੈਂ ਆਜ਼ਾਦ ਨਹੀਂ? ਕੀ ਮੈਂ ਰਸੂਲ ਨਹੀਂ? ਕੀ ਮੈਂ ਯੀਸ਼ੂ ਮਸੀਹ ਸਾਡੇ ਪ੍ਰਭੂ ਨੂੰ ਨਹੀਂ ਵੇਖਿਆ? ਕੀ ਤੁਸੀਂ ਪ੍ਰਭੂ ਵਿੱਚ ਮੇਰਾ ਕੰਮ ਨਹੀਂ ਹੋ?
ਸੋ ਦੇਖੋ, ਪ੍ਰਭੂ ਦਾ ਦਾਸ ਪੌਲਸ ਇਧਰ ਲਿਖ ਰਿਹਾ ਆ ਔਰ ਲਿਖ ਰਿਹਾ ਕਿ ਕੀ ਮੈਂ ਪ੍ਰਭੂ ਨੂੰ ਆਮੋ ਸਾਹਮਣੇ ਨਹੀਂ ਦੇਖਿਆ? ਸੋ ਰਸੂਲ ਕੌਣ ਹੋ ਸਕਦਾ ਜਿਹਨੇ ਪਰਮੇਸ਼ਰ ਨੂੰ, ਪ੍ਰਭੂ ਯੀਸ਼ੂ ਮਸੀਹ ਨੂੰ, ਜਿਵੇਂ ਪੌਲਸ ਨੇ ਆਮੋ ਸਾਹਮਣੇ ਕੀ ਕੀਤਾ ਹੈ, ਦੇਖਿਆ, ਉਸ ਦਾ ਦਰਸ਼ਨ ਪਾਇਆ ਆ। ਇਸ ਲਈ ਪੌਲਸ ਦਲੇਰੀ ਨਾਲ ਕਹਿ ਸਕਦਾ ਆ ਕਿ ਮੈਂ ਰਸੂਲ ਬਣਨ ਦੇ ਲਈ ਬੁਲਾਇਆ ਗਿਆ ਆ। ਸੋ ਅੱਗੇ ਅਸੀਂ ਧਿਆਨ ਕਰਦੇ ਹਾਂ ਜੋ ਲਿਖਿਆ ਪ੍ਰਭੂ ਦੇ ਵਚਨ ਦੇ ਵਿੱਚ ਕਿ ਸੁਭ ਸਮਾਚਾਰ ਦੇ ਲਈ ਉਹ ਕੀ ਕੀਤਾ ਗਿਆ ਆ, ਅਲੱਗ ਕੀਤਾ ਗਿਆ ਆ। ਦੋ ਵਚਨ।
ਜਿਹਦਾ ਉਹਨੇ ਆਪਣੇ ਨਬੀਆਂ ਦੇ ਰਾਹੀਂ ਧਰਮ ਪੁਸਤਕ ਵਿੱਚ ਅੱਗੋਂ ਹੀ ਵਚਨ ਦਿੱਤਾ ਸੀ, ਅਰਥਾਤ ਆਪਣੇ ਪੁੱਤਰ ਦੇ ਹੱਕ ਵਿੱਚ, ਜਿਹੜਾ ਸਰੀਰ ਦੇ ਸਰਬੰਧ ਕਰਕੇ ਦਾਊਦ ਦੀ ਅੰਸ਼ ਵਿੱਚੋਂ ਉਤਪਤ ਹੋਇਆ ਅਤੇ ਪਵਿੱਤਰਤਾਈ ਦੇ ਆਤਮਾ ਦੇ ਸਰਬੰਧ ਕਰਕੇ ਮੁਰਦਿਆਂ ਵਿੱਚੋਂ ਜੀ ਉੱਠਣ ਤੋਂ ਸਮਰੱਥਾ ਨਾਲ ਪਰਮੇਸ਼ਵਰ ਦਾ ਪੁੱਤਰ ਸਾਡਾ ਪ੍ਰਭੂ ਯੀਸ਼ੂ ਮਸੀਹ ਮਿੱਥਿਆ ਗਿਆ।
ਸੋ ਦੇਖੋ, ਪ੍ਰਭੂ ਦਾ ਦਾਸ ਪੌਲਸ ਕਹਿ ਰਿਹਾ ਕਿ ਮੈਂ ਸ਼ੁਭ ਸਮਾਚਾਰ ਦੇ ਲਈ ਅਲੱਗ ਕੀਤਾ ਗਿਆ ਹਾਂ। ਔਰ ਕਿਸ ਸ਼ੁਭ ਸਮਾਚਾਰ ਦੇ ਲਈ ਮੈਂ ਅਲੱਗ ਕੀਤਾ ਗਿਆ ਹਾਂ? ਜੋ ਮੈਂ ਤੁਹਾਨੂੰ ਹੁਣ ਨਹੀਂ ਸੁਣਾ ਰਿਹਾ, ਬਲਕਿ ਜੋ ਪਹਿਲਾਂ ਤੋਂ ਮਿੱਥਿਆ ਗਿਆ, ਜੋ ਪਹਿਲਾਂ ਤੋਂ ਹੀ ਖੁਸ਼ਖਬਰੀ ਸੁਣਾਈ ਗਈ, ਜਿਸ ਦੇ ਬਾਰੇ ਪਹਿਲਾਂ ਤੋਂ ਹੀ ਵਾਅਦੇ ਕੀਤੇ ਗਏ ਕਿ ਇੱਕ ਆਏਗਾ ਜੋ ਲੋਕਾਂ ਨੂੰ ਪਾਪ ਤੋਂ ਛੁਡਾਏਗਾ। ਜਿਹਦੇ ਲਈ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਉਤਪਤੀ 18 ਦੀ 18 ਦੇ ਵਿੱਚ ਤੁਸੀਂ ਦੇਖ ਸਕਦੇ ਆ, ਔਰ ਰਸੂਲਾਂ ਦੇ ਕੰਮ 3 ਦੀ 25 ਦੇ ਵਿੱਚ, ਔਰ ਰੋਮੀਆਂ ਦੀ ਪੱਤਰੀ 4 ਅਧਿਆਏ ਔਰ ਉਸ ਦਾ 13 ਵਚਨ, ਔਰ ਗਲਾਤੀਆਂ ਦੀ ਪੱਤਰੀ 3 ਅਧਿਆਏ ਔਰ ਉਸ ਦਾ 3 ਵਚਨ। ਇਹਨਾਂ ਸਭਨਾਂ ਵਚਨਾਂ ਤੇ ਜਦੋਂ ਅਸੀਂ ਧਿਆਨ ਕਰਦੇ ਹਾਂ ਔਰ ਜਦੋਂ ਪੜ੍ਹਦੇ ਹਾਂ ਤਾਂ ਸਾਨੂੰ ਇਹੀ ਮਿਲੇਗਾ ਕਿ ਪਰਮੇਸ਼ਰ ਨੇ ਪਹਿਲਾਂ ਤੋਂ ਜੋ ਵਾਅਦਾ ਕੀਤਾ, ਪਹਿਲਾਂ ਤੋਂ ਜੋ ਵਾਅਦਾ ਕੀਤਾ, ਪਹਿਲਾਂ ਤੋਂ ਜੋ ਖੁਸ਼ਖਬਰੀ ਸਾਡੇ ਲਈ ਰੱਖੀ ਗਈ ਆ, ਤਾਂ ਪ੍ਰਭੂ ਦਾ ਦਾਸ ਪੌਲਸ ਲਿਖ ਰਿਹਾ ਕਿ ਮੈਂ ਤੁਹਾਨੂੰ ਹੁਣ ਨਹੀਂ ਸੁਣਾ ਰਿਹਾ, ਯਾਨੀ ਕਿ ਪਹਿਲਾਂ ਤੋਂ ਜੋ ਮਿੱਥਿਆ ਗਿਆ ਉਹ ਸ਼ੁਭ ਸਮਾਚਾਰ ਦੇ ਬਾਰੇ ਦੱਸ ਰਿਹਾ ਹਾਂ ਕਿ ਕਿਸ ਪ੍ਰਕਾਰ ਮਸੀਹ ਯੀਸ਼ੂ ਜੋ ਸਰੀਰ ਦੇ ਭਾਵ ਦੇ ਵਿੱਚ ਦਾਊਦ ਦੀ ਸੰਤਾਨ ਦੇ ਵਿੱਚੋਂ ਔਰ ਪਵਿੱਤਰਤਾਈ ਦੇ ਆਤਮਾ ਦੇ ਕਾਰਨ ਪਰਮੇਸ਼ਰ ਦਾ ਪੁੱਤਰ ਸਾਡੇ ਲਈ ਠਹਿਰਾਇਆ ਗਿਆ। ਤਾਂ ਜਦੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਸਿੱਖਦੇ ਹਾਂ ਤਾਂ ਸਭ ਤੋਂ ਪਹਿਲੀ ਔਰ ਜ਼ਰੂਰੀ ਗੱਲ ਹੈ ਜਿਹੜੀ, ਪ੍ਰਭੂ ਯੀਸ਼ੂ ਮਸੀਹ ਪੂਰੇ ਦਾ ਪੂਰਾ ਮਨੁੱਖ ਔਰ ਪੂਰੇ ਦਾ ਪੂਰਾ ਪਰਮੇਸ਼ਰ ਆ। ਜੋ ਸਾਨੂੰ ਪ੍ਰਭੂ ਦਾ ਦਾਸ ਪੌਲਸ ਇਧਰ ਹਿੰਦੀ ਦੇ ਵਿੱਚ ਕੁਝ ਸ਼ਬਦਾਂ ਨੂੰ ਜੋ ਮੈਂ ਪੜ੍ਹਦਾ ਹਾਂ, जिसकी उसने पहले ही से अपने भविष्यवक्ताओं के द्वारा पवित्र शास्त्र में अपने पुत्र हमारे प्रभु यीशु मसीह के विषय में प्रतिज्ञा की थी, वह शरीर के भाव से तो दाऊद के वंश से उत्पन्न हुआ। तो ਪ੍ਰਭੂ ਦਾ ਦਾਸ ਪੌਲਸ ਕਿਉਂ ਇਸ ਪ੍ਰਕਾਰ ਲਿਖ ਰਿਹਾ ਆ? ਕਿਉਂਕਿ ਉਸ ਸਮੇਂ ਉਸ ਜਗ੍ਹਾ ਤੇ ਯਹੂਦੀ ਔਰ ਗੈਰ ਯਹੂਦੀ ਲੋਕ ਰਹਿ ਰਹੇ ਆ। ਉਸ ਸਮੇਂ ਦਾ ਅਗਰ ਤੁਸੀਂ ਇਤਿਹਾਸ ਦੇਖੋਗੇ ਤਾਂ ਕੁਝ ਲੋਕ ਗੁਲਾਮ ਰੱਖਦੇ ਸੀ, ਕੁਝ ਲੋਕ ਗੁਲਾਮ ਕਰਕੇ ਲਿਆਂਦੇ ਗਏ ਸੀ ਔਰ ਕੁਝ ਲੋਕ ਗੁਲਾਮੀ ਤੋਂ ਛੁਡਾਏ ਗਏ ਸੀ। ਸੋ ਉਧਰ ਜੋ ਰਹਿ ਰਹੇ ਲੋਕ ਆ ਉਹ ਗੈਰ ਯਹੂਦੀ ਵੀ ਆ, ਯਹੂਦੀ ਵੀ ਆ। ਔਰ ਯਹੂਦੀਆਂ ਦੇ ਲਈ ਜੋ ਪ੍ਰਭੂ ਦਾ ਦਾਸ ਪੌਲਸ ਸ਼ਬਦ ਯੂਜ਼ ਕਰ ਲਿਆ, ਵਰਤ ਰਿਹਾ ਆ, ਉਹ ਦਾਊਦ ਦੀ ਸੰਤਾਨ ਦੇ ਵਿੱਚੋਂ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਪਹਿਲਾਂ ਤੋਂ ਵਾਅਦਾ ਕੀਤਾ ਗਿਆ ਸੀ ਕਿ ਮਸੀਹ ਯੀਸ਼ੂ ਕਿਹਦੇ ਵਿੱਚੋਂ ਆਊਗਾ? ਦਾਊਦ ਦੀ ਸੰਤਾਨ ਦੇ ਵਿੱਚੋਂ ਆਊਗਾ। ਤੇ ਜੋ ਗੈਰ ਯਹੂਦੀਆਂ ਦੇ ਲਈ ਵਰਤ ਰਿਹਾ ਆ ਉਹ ਆ ਪਵਿੱਤਰਤਾਈ ਦੀ ਆਤਮਾ ਦੇ ਕਾਰਨ ਪਰਮੇਸ਼ਰ ਦਾ ਪੁੱਤਰ ਠਹਿਰਾਇਆ ਗਿਆ।
ਉਸ ਸਾਮਰਥ ਨੂੰ ਸਾਡੇ ਸਾਹਮਣੇ ਲੈ ਕੇ ਆ ਰਿਹਾ ਜੋ ਸੁਭ ਸਮਾਚਾਰ ਦੇ ਵਿੱਚ ਆ। ਸੁਭ ਸਮਾਚਾਰ ਦੇ ਵਿੱਚ ਉਹ ਤਾਕਤ ਆ। ਉਸ ਸਾਮਰਥ ਸ਼ਬਦ ਨੂੰ ਅਸੀਂ ਅਧਿਕਾਰ ਦੇ ਵਿੱਚ ਲੈ ਸਕਦੇ ਹਾਂ। ਅਧਿਕਾਰ ਆ ਜਿਹਦੇ ਦੁਆਰਾ ਇੱਕ ਪਾਪੀ ਵਿਅਕਤੀ ਦਾ ਛੁਟਕਾਰਾ ਹੋ ਜਾਂਦਾ ਆ। ਸੋ ਪ੍ਰਭੂ ਯੀਸ਼ੂ ਮਸੀਹ ਪੂਰੇ ਦਾ ਪੂਰਾ ਮਨੁੱਖ ਔਰ ਪੂਰੇ ਦਾ ਪੂਰਾ ਪਰਮੇਸ਼ਰ। ਦਾਊਦ ਦੀ ਸੰਤਾਨ ਬੋਲੇ ਤੋ ਮਨੁੱਖ ਦਾ ਪੁੱਤਰ, ਪਵਿੱਤਰਤਾ ਦਾ ਆਤਮਾ ਬੋਲੇ ਤੋ ਪਰਮੇਸ਼ਰ ਦਾ ਪੁੱਤਰ। ਸੋ ਪ੍ਰਭੂ ਦਾ ਦਾਸ ਪੌਲਸ ਇਸ ਜਗ੍ਹਾ ਤੇ ਦੱਸ ਰਿਹਾ ਕਿ ਕਿਸ ਪ੍ਰਕਾਰ ਉਹਨੂੰ ਪਰਮੇਸ਼ਰ ਦਾ ਪੁੱਤਰ ਕਰਕੇ ਠਹਿਰਾਇਆ ਗਿਆ ਆ। ਔਰ 5 ਵਚਨ ਦੇ ਵਿੱਚ ਜੋ ਅਸੀਂ ਦੇਖਦੇ ਆ, ਉਹ ਬੋਲ ਰਿਹਾ ਕਿ ਜੋ ਮੈਨੂੰ Rasul ਦੀ ਪਦਵੀ ਮਿਲੀ ਆ, ਇਹ ਮੇਰੇ ਅੱਛੇ ਕੰਮਾਂ ਦੇ ਨਾਲ ਨਹੀਂ, ਬਲਕਿ ਪਰਮੇਸ਼ਰ ਦੀ ਕਿਰਪਾ ਦੇ ਦੁਆਰਾ ਸਭ ਕੁਝ ਹੋਇਆ ਆ। 5 ਵਚਨ ਪੜ੍ਹਿਓ।
ਜਿਹਦੇ ਰਾਹੀਂ ਅਸਾਂ ਕਿਰਪਾ ਅਤੇ Rasul ਦੀ ਪਦਵੀ ਪਾਈ, ਭਈ ਉਹਦੇ ਨਾਮ ਦੀ ਖਾਤਰ ਸਭਨਾਂ ਕੌਮਾਂ ਵਿੱਚ ਨਿਹਚਾ ਦੀ ਆਗਿਆਕਾਰੀ ਹੋ ਜਾਏ।
ਸੋ ਦੇਖੋ, ਪ੍ਰਭੂ ਦਾ ਦਾਸ ਪੌਲਸ ਇੱਧਰ ਲਿਖ ਰਿਹਾ ਕਿ ਮੈਂ ਆਪਣੇ ਅੱਛੇ ਕੰਮਾਂ ਦੇ ਨਾਲ ਨਹੀਂ, ਆਪਣੀ ਸਮਝ, ਆਪਣੀ ਬੁੱਧ, ਆਪਣੇ ਗਿਆਨ ਦੇ ਨਾਲ ਨਹੀਂ ਇੱਥੋਂ ਤੱਕ ਪਹੁੰਚਿਆ, ਬਲਕਿ ਉਸ ਦਮਿਸ਼ਕ ਦੇ ਰਸਤੇ ਦੇ ਉੱਪਰ ਪਰਮੇਸ਼ਰ ਦੀ ਮੇਰੇ ਉੱਪਰ ਕਿਰਪਾ ਹੋਈ ਆ। ਪਰਮੇਸ਼ਰ ਦੀ ਮੇਰੇ ਤੇ ਕਿਰਪਾ ਹੋਈ ਆ ਤਾਂ ਮੈਂ ਇਸ Rasul ਦੀ ਪਦਵੀ ਨੂੰ ਹਾਸਲ ਕੀਤਾ ਆ। ਅਗਰ ਅੱਜ ਅਸੀਂ ਕਿਸੇ ਵੀ ਸਥਾਨ ਦੇ ਉੱਪਰ ਕਿਉਂ ਨਹੀਂ ਆ, ਪਰਮੇਸ਼ਰ ਨੇ ਸਾਨੂੰ ਕੋਈ ਵੀ ਸੇਵਕਾਈ ਕਿਉਂ ਨਹੀਂ ਦਿੱਤੀ, ਕਿੱਥੋਂ ਤੱਕ ਵੀ ਪਰਮੇਸ਼ਰ ਨੇ ਸਾਨੂੰ ਇਸਤੇਮਾਲ ਕਿਉਂ ਨਹੀਂ ਕੀਤਾ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਅਸੀਂ ਵੀ ਪ੍ਰਭੂ ਦੇ ਦਾਸ ਪੌਲਸ ਦੀ ਤਰ੍ਹਾਂ ਇਹੀ ਬੋਲ ਸਕੀਏ ਕਿ ਅੱਜ ਮੈਂ ਜਿਸ ਜਗ੍ਹਾ ਤੇ ਵੀ ਆ, ਜੋ ਵੀ ਮੈਂ ਕਰ ਰਿਹਾ ਆ, ਉਹ ਆਪਣੇ ਅੱਛੇ ਕੰਮਾਂ ਦੇ ਨਾਲ ਨਹੀਂ, ਕਿਸੇ ਭਲਾਈ ਦੇ ਨਾਲ ਨਹੀਂ, ਬਲਕਿ ਪਰਮੇਸ਼ਰ ਦੀ ਮੇਰੇ ਉੱਪਰ ਕਿਰਪਾ ਹੋਈ ਆ। ਸੋ 6 ਵਚਨ ਦੇ ਵਿੱਚ ਜੋ ਲਿਖ ਰਿਹਾ ਆ ਕਿ ਪ੍ਰਭੂ ਯੀਸ਼ੂ ਮਸੀਹ ਦੇ ਹੋਣ ਦੇ ਲਈ ਅਸੀਂ ਬੁਲਾਏ ਗਏ ਹਾਂ। ਪੜਾਂਗੇ ਉਸ ਵਚਨ ਨੂੰ।
ਜਿਨ੍ਹਾਂ ਵਿੱਚ ਤੁਸੀਂ ਰਲ ਕੇ ਯੀਸ਼ੂ ਮਸੀਹ ਦੇ ਸੱਦੇ ਹੋਏ ਹੋ, ਅੱਗੇ ਯੋਗ ਉਹਨਾਂ ਸਭਨਾਂ ਨੂੰ ਜਿਹੜੇ ਰੋਮ ਵਿੱਚ ਪਰਮੇਸ਼ਵਰ ਦੇ ਪਿਆਰੇ ਅਤੇ ਸੰਤ ਬਣਨ ਲਈ ਸੱਦੇ ਹੋਏ ਹਨ, ਸਾਡੇ ਪਿਤਾ ਪਰਮੇਸ਼ਵਰ ਅਤੇ ਪ੍ਰਭੂ ਯੀਸ਼ੂ ਮਸੀਹ ਦੇ ਵੱਲੋਂ ਤੁਹਾਨੂੰ ਕਿਰਪਾ ਤੇ ਸ਼ਾਂਤੀ ਹੁੰਦੀ ਰਹੇ।
ਸੋ ਇੱਧਰ ਪ੍ਰਭੂ ਦਾ ਦਾਸ ਪੌਲਸ ਉਹਨਾਂ ਰੋਮ ਦੇ ਲੋਕਾਂ ਨੂੰ ਲਿਖ ਲਿਆ ਜਿਨ੍ਹਾਂ ਨੂੰ ਹਜੇ ਤੱਕ ਮਿਲਿਆ ਨਹੀਂ ਆ। ਉਹਨਾਂ ਨੂੰ ਆਸ਼ਾ ਦਵਾ ਰਿਹਾ ਆ ਕਿ ਮੇਰੇ ਪਿਆਰਿਓ, ਤੁਸੀਂ ਪ੍ਰਭੂ ਯੀਸ਼ੂ ਮਸੀਹ ਦੇ ਹੋਣ ਦੇ ਲਈ ਬੁਲਾਏ ਗਏ ਆ। ਔਰ ਸੱਚਮੁੱਚ ਮੈਨੂੰ ਔਰ ਤੁਹਾਨੂੰ ਪ੍ਰਭੂ ਯੀਸ਼ੂ ਮਸੀਹ ਦੇ ਹੋਣ ਦੇ ਲਈ ਬੁਲਾਇਆ ਗਿਆ ਆ। ਮੈਨੂੰ ਔਰ ਤੁਹਾਨੂੰ ਪ੍ਰਭੂ ਨੇ ਬੁਲਾਇਆ ਆ। ਔਰ ਜਦੋਂ ਬੁਲਾਇਆ ਆ ਤਾਂ ਇਧਰ ਪ੍ਰਭੂ ਦਾ ਦਾਸ ਪੌਲਸ ਲਿਖ ਰਿਹਾ ਆ ਕਿ ਤੁਹਾਨੂੰ ਜੋ ਤੁਸੀਂ ਪਰਮੇਸ਼ਰ ਦੇ ਪਿਆਰੇ, ਪਰਮੇਸ਼ਰ ਦੇ ਪਿਆਰੇ ਬੋਲੇ ਤਾਂ ਦਾਨੀਅਲ ਪਰਮੇਸ਼ਰ ਦਾ ਪਿਆਰਾ ਆ। ਔਰ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਇਹ ਆਵਾਜ਼ ਆਈ ਕਿ ਇਹ ਮੇਰਾ ਪਿਆਰਾ ਪੁੱਤਰ ਆ। ਹਨੋਕ ਨੇ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕੀਤਾ, ਉਹਦੇ ਨਾਲ ਨਾਲ ਚੱਲਿਆ, ਉਹ ਵੀ ਪਰਮੇਸ਼ਰ ਦਾ ਪਿਆਰਾ ਬਣ ਗਿਆ।
ਤੋ ਅਸੀਂ ਵੀ ਪਰਮੇਸ਼ਰ ਦੇ ਪਿਆਰੇ ਹੋਣ ਦੇ ਲਈ ਜਦੋਂ ਬੁਲਾਏ ਗਏ ਹਾਂ, ਸਾਨੂੰ ਇਸ ਗੱਲ ਨੂੰ ਸਮਝਣਾ ਪਊਗਾ, ਪ੍ਰਭੂ ਯੀਸ਼ੂ ਮਸੀਹ ਦੇ ਹੋਣ ਦੇ ਲਈ ਬੁਲਾਏ ਗਏ ਹਾਂ, ਅਸੀਂ ਪਰਮੇਸ਼ਰ ਦੇ ਪਿਆਰੇ ਹਾਂ, ਸਾਨੂੰ ਪਵਿੱਤਰ ਕਰ ਦਿੱਤਾ ਤੇ ਪਵਿੱਤਰ ਅਸੀਂ ਹੁੰਦੇ ਜਾਣਾ ਆ। ਅਸੀਂ ਇਸ ਬੁਲਾਹਟ ਨੂੰ ਜਦੋਂ ਲੈ ਕੇ ਚੱਲਾਂਗੇ, ਪਰਮੇਸ਼ਰ ਦਾ ਅਨੁਗ੍ਰਹਿ ਤੇ ਸ਼ਾਂਤੀ ਪ੍ਰਭੂ ਦਾ ਦਾਸ ਪੌਲਸ ਬੋਲਦਾ ਕਿ ਤੁਹਾਡੇ ਨਾਲ ਹੁੰਦੀ ਰਹੇ। ਸੋ ਅਸੀਂ ਇਸ ਬੁਲਾਹਟ ਨੂੰ ਲੈ ਕੇ ਚੱਲਣਾ ਆ, ਇਸ ਵਿਸ਼ੇ ਨੂੰ ਲੈ ਕੇ ਚੱਲਣਾ ਆ, ਇਸ ਗੱਲ ਨੂੰ ਲੈ ਕੇ ਚੱਲਣਾ ਆ ਕਿ ਮੈਨੂੰ ਪਰਮੇਸ਼ਰ ਨੇ ਪਵਿੱਤਰ ਹੋਣ ਦੇ ਲਈ ਬੁਲਾਇਆ ਆ, ਮੈਨੂੰ ਪਰਮੇਸ਼ਰ ਨੇ ਅੱਡ ਕਰ ਲਿਆ ਆ, ਮੈਨੂੰ ਪ੍ਰਭੂ ਯੀਸ਼ੂ ਮਸੀਹ ਦੇ ਹੋਣ ਦੇ ਲਈ ਬੁਲਾਇਆ ਗਿਆ ਆ। ਜਦ ਮੈਂ ਇਸ ਬੁਲਾਹਟ ਨੂੰ ਲੈ ਕੇ ਚੱਲੂੰਗਾ, ਤਦ ਹੀ ਮੈਂ ਇਸ ਜੀਵਨ ਦੇ ਵਿੱਚ ਪਰਮੇਸ਼ਰ ਦੀ ਸਹੀ ਇੱਛਾ ਨੂੰ ਪੂਰਾ ਕਰ ਸਕਾਂਗਾ। ਸੋ ਪ੍ਰਭੂ ਇਹਨਾਂ ਵਚਨਾਂ ਦੁਆਰਾ ਤੁਹਾਨੂੰ ਆਸ਼ੀਸ਼ ਦੇਵੇ। ਪ੍ਰਾਰਥਨਾ ਕਰਾਂਗੇ। ਪ੍ਰਭੂ ਜੀ, ਤੁਹਾਡੇ ਪਵਿੱਤਰ ਵਚਨਾਂ ਦੇ ਲਈ ਤੁਹਾਡਾ ਧੰਨਵਾਦ। ਇਹਨਾਂ ਵਚਨਾਂ ਦੁਆਰਾ ਤੁਸੀਂ ਸਾਡੇ ਨਾਲ ਗੱਲ ਕੀਤੀ। ਸਾਰਾ ਆਦਰ ਮਹਿਮਾ ਤੁਹਾਡੇ ਨਾਮ ਨੂੰ ਮਿਲੇ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ।